Janta di awaz channel ਤੇ ਸਾਡੇ ਤੋਂ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਬੁਗਰਾ ਦੇ ਵਿੱਚ, ਸਾਡੇ ਨਾਲ ਲੋੜਵੰਦ ਪਰਿਵਾਰ ਮੌਜੂਦ ਹੈ। ਦੋਸਤੋ, ਇਸ ਪਰਿਵਾਰ ਦੀ ਜਿਹੜੀ ਆ ਇਸ ਮੀਂਹ ਦੇ ਕਾਰਨ ਜਿਹੜੀ ਛੱਤ ਡਿੱਗੀ ਆ, ਤੁਸੀਂ ਦੇਖਦੇ ਹੋ ਜਿਹੜਾ ਸਮਾਨ ਹਜੇ ਮੌਜੂਦ ਆ ਇਸ ਪਰਿਵਾਰ ਦਾ, ਇਸ ਘਰ ਦੇ ਵਿੱਚ ਮੌਜੂਦ ਪਿਆ ਗਾ। ਤੇ ਉਹ ਜਿਹੜਾ ਆਪਾਂ ਕਹਿ ਦਈਏ ਗੱਲ, ਉਹ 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 ਪਾਟਿਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਨਾ। ਤੇ ਛੱਤ ਕਿਸੇ ਵੇਲੇ ਵੀ ਜਿਹੜੀ ਦੂਸਰੀ ਵੀ ਡਿੱਗ ਸਕਦੀ ਆ। ਪਰਿਵਾਰ ਇਸ ਤੇ ਮਤਲਬ ਪਿਆ ਸੀ ਇੱਥੇ, ਜਦੋਂ ਬਾਰਿਸ਼ ਆਈ ਆ ਜਾਂ ਛੱਤ ਡਿੱਗੀ ਆ ਤਾਂ ਪਰਿਵਾਰ ਨੇ ਆਪਦਾ ਭੱਜ ਕੇ ਬਚਾਅ ਕੀਤਾ। ਪਰਿਵਾਰ ਨਾਲ ਗੱਲ ਕਰਦੇ ਆ ਕਿ ਉਹਦਾ ਕੀ ਕਹਿਣਾ। ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਮਨਜੀਤ ਕੌਰ ਜੀ।
ਅਸਾਂ ਜਦੋਂ ਤੁਹਾਡਾ ਮਕਾਨ ਡਿੱਗਿਆ ਕਿੱਥੇ ਸੀ?
ਅਸੀਂ ਜੀ ਮੀ ਹਾਂ, ਜਦੋਂ ਸਾਡਾ ਮਕਾਨ ਡਿੱਗਿਆ ਸੀ ਇੱਥੇ ਹੀ ਬੈਠੇ ਸੀ ਜੀ ਬੱਚੇ, ਮੈਂ ਬਾਹਰ ਸੀ, ਬੱਚੇ ਸਾਡੇ ਅੰਦਰ ਸੀ।
ਹੂੰ
ਇਹ ਜਦੋਂ ਭੱਜ ਭੱਜ ਬਾਹਰ ਨਿਕਲੇ, ਮੈਂ ਆਖਿਆ ਵੀ ਕੀ ਹੋ ਗਿਆ, ਕੀ ਹੋ ਗਿਆ? ਕਹਿੰਦੇ ਵੀ ਆਹ ਪਤਾ ਨਹੀਂ ਕੀ ਆ ਗਿਆ, ਕੀ ਆ ਗਿਆ ਆਪਣੇ ਛੱਤ 'ਤੇ।
ਹੂੰ
ਜਦੋਂ ਦੇਖਿਆ ਤੇ ਇੱਕਦਮ ਹੀ ਡਿੱਗ ਪਏ ਬੱਚੇ।
ਵਿਚਾਰੇ ਗਏ ਸੀ?
ਹਾਂ, ਬਚਾ ਰਹਿ ਗਿਆ ਸੀ ਜੀ, ਬੱਚੇ ਸਾਡੇ ਭੱਜ ਕੇ ਬਾਹਰ ਨਿਕਲੇ।
ਹੂੰ
ਤੇ ਫਿਰ ਜੀ ਅਸੀਂ ਆਸੇ ਪਾਸੇ ਰੌਲਾ ਪਾਇਆ ਵੀ ਸਾਡਾ ਮਕਾਨ ਡਿੱਗ ਪਿਆ। ਸਾਡੇ ਕੋਲ ਕੋਈ ਨਹੀਂ ਆਇਆ ਉਸ ਟਾਈਮ, ਹਨੇਰਾ ਸੀ ਤੇ ਅਸੀਂ ਆਪ ਦੇ ਆਪ ਹੀ ਵੀ ਬਾਹਰ ਨਿਕਲੇ।
ਠੀਕ ਹੈ, ਠੀਕ ਹੈ। ਜਿਵੇਂ ਆਂਟੀ ਇਹ ਮ- ਜਿਵੇਂ ਪਿੰਡ ਦੀਆਂ ਪੰਚਾਇਤਾਂ ਜਾਂ ਮਦਦ ਸਮਾਜ ਸੇਵੀ ਹੈ ਨਾ, ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ, ਤੁਹਾਡੇ ਕੋਲ ਕੋਈ ਨਹੀਂ ਆਇਆ ਜੀ?
ਹਾਂ ਵੀ ਹਾਂ ਹਾਂ ਉਹ ਹਾਂ ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਇਆ।
ਜਾਂ ਤੁਸੀਂ ਕਿਸੇ ਨੂੰ ਕਿਹਾ ਨਹੀਂ ਗਿਆ ਜੀ?
ਅਸੀਂ ਕਿਹਾ ਸੀਗਾ ਸਰਪੰਚ ਨੂੰ, ਉਹ ਕਹਿੰਦਾ ਕੋਈ ਨਹੀਂ ਜੀ, ਫਾਰਮ ਭਰ ਕੇ ਘੱਲ ਦਿਆਂਗੇ, ਅੱਗੋਂ ਤੁਹਾਡੇ ਵੀ ਕੋਈ ਕਰਮ।
ਘਰ ਮਿਲੇ। ਠੀਕ ਹੈ।
ਹਾਂ ਵੀ ਅਸੀਂ ਤਾਂ ਪਾ ਵੀ ਨਹੀਂ ਸਕਦੇ ਹੁਣ।
ਹੂੰ
ਮੇਰੇ ਘਰ ਵਾਲਾ ਵੀ ਮੁੱਕ ਗਿਆ, ਮੇਰਾ ਮੁੰਡਾ ਵੀ ਮੁੱਕ ਗਿਆ, ਗੁੱਡੀ ਵਿਆਹੀ ਸੀ ਉਹ ਵੀ ਮੁੱਕ ਗਈ।
ਹੂੰ
ਇਸ ਟਾਈਮ ਸਾਡੇ 'ਚ ਕਾਸੇ ਦੀ ਗੁੰਜਾਇਸ਼ ਨਹੀਂ, ਪਾ ਹੀ ਨਹੀਂ ਸਕਦੇ ਅਸੀਂ।
ਹੂੰ ਠੀਕ ਹੈ,
ਹਾਂ, ਬੱਚੇ ਆ ਨਿਆਣੇ ਆ, ਦੇਖ ਲਓ ਛੋਟੇ ਆ।
ਠੀਕ ਹੈ।
ਤੇ ਅਸੀਂ ਬਹੁਤ
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂ ਵੀ ਅਸੀਂ ਦੇਖ ਲਓ ਵੀ ਸਾਡੇ 'ਚ ਗੁੰਜਾਇਸ਼ ਹੀ ਨਹੀਂ ਹੈਗੀ ਪਾਉਣ ਦੀ। ਅੱਜ ਕੱਲ੍ਹ ਤਾਂ ਬੱਚਿਆਂ ਦਾ ਢਿੱਡ ਭਰਨ ਦੀ ਵੀ ਹੁਣ ਗੁੰਜਾਇਸ਼ ਨਹੀਂ ਵੀ ਇਹਨਾਂ ਦੇ ਅਸੀਂ ਢਿੱਡ ਭਰ ਲਾਂਗੇ।
ਠੀਕ ਹੈ, ਠੀਕ ਹੈ।
ਬਹੁਤ ਜ਼ਿਆਦਾ ਔਖੇ ਆ
ਇਕੱਲੇ ਤੁਹਾਡੇ ਇਸੇ ਇਹੀ ਮਕਾਨ ਡਿੱਗਿਆ ਜਾਂ ਸਾਰੇ ਘਰ ਚ ਚਲੇ ਜਾਂਦੇ ਨੇ?
ਸਾਰੇ ਘਰ ਆਵੇ, ਸਾਰੇ ਜੀ ਆਈ ਪਈ ਜੀ, ਉਹ ਵੀ ਡਿੱਗਿਆ ਹੀ ਪਿਆ, ਵੇਖ ਲਓ ਤੇ ਲੌਂਕੀ ਤੇ ਆ ਉਹ ਵੀ ਜਮਾਂ ਹੀ ਲਿਪਿਆ ਪਿਆ।
ਠੀਕ ਹੈ ਜੀ। ਕੀ ਨਾਂ ਸੀ ਤੁਹਾਡਾ ਜੀ?
ਮਨਜੀਤ ਕੌਰ ਜੀ, ਘਰ ਵਾਲੇ ਨਾਲ ਸਤਪਾਲ।
ਠੀਕ ਹੈ। ਤਾਂ ਸਾਡੀ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ।
ਹਾਂ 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 ਜੀ, ਦੇਖਦੀ
ਅਹ ਅਸੀਂ ਚਾਹੁੰਦੇ ਕਿ ਜਿਹੜੇ ਦੋਸਤ ਨੇ ਅਹ ਜਿਹੜੀ ਮਦਦ ਕਰਦੇ ਆ ਨਾ, ਉਹ ਤੁਹਾਡੀ ਸਿੱਧੀ ਮਦਦ ਕਰਨ, ਹਨਾ।
ਹਾਂ ਹਾਂ ਠੀਕ ਹੈ, ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਦੱਸ ਦਿਓ, ਤੁਹਾਡੇ ਸਿੱਧੀ ਗੱਲਬਾਤ ਕਰ ਸਕਦੇ ਨੇ।
ਹਾਂ, ਅਠਾਨਵੇਂ ਇੱਕ ਸੌ ਉਣੰਜਾ ਛਿਹੱਤਰ ਜ਼ੀਰੋ ਇਕੱਤੀ, ਅਠਾਨਵੇਂ ਇੱਕ ਸੌ ਉਣੰਜਾ ਛਿਹੱਤਰ ਜ਼ੀਰੋ ਇਕੱਤੀ।
ਹੂੰ। ਦੁਬਾਰੇ ਦੱਸ ਦਿਓ ਜੀ। ਦੋਸਤੋ, ਇਹ ਮਨਜੀਤ ਕੌਰ, ਜਿਵੇਂ ਤੁਹਾਨੂੰ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦਿੱਤਾ, ਤੁਸੀਂ ਛੱਤ ਨੇ ਦੇਖ ਚੁੱਕੇ ਹੋ ਵੀ ਇਹਨਾਂ ਜਿਹੜੀ ਛੱਤ ਆ, ਜਿਵੇਂ ਆਪਾਂ ਕਹਿ ਦਈਏ ਵੀ ਇਹ ਟਾਇਲ ਵਾਲਾ ਵੀ ਨਹੀਂ ਹੈਗਾ, ਪੂਲਿਆਂ ਦੀ ਛੱਤ ਪਾਈ ਹੋਈ ਹੈ ਨਾ। ਜਿਵੇਂ ਕਿ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇੱਦਾਂ ਦੀ ਛੱਤ 'ਚ ਰਹਿਣਾ ਕੋਈ ਪਰਿਵਾਰ ਪਸੰਦ ਨਹੀਂ ਕਰਦਾ, ਜਿਵੇਂ ਆਉਂਦੀ ਨਵੀਂ ਪੀੜ੍ਹੀ ਦੀ ਗੱਲ ਕਰੀਏ ਆਪਾਂ ਨਾ। ਪਰ ਪਰਿਵਾਰ ਦੇ ਇੰਨੇ ਹਾਲਾਤ ਮਾੜੇ ਨੇਗੇ, ਇਹ ਜਿਵੇਂ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਸ ਟਾਈਮ 'ਤੇ ਇੱਦਾਂ ਦੀ ਛੱਤਾਂ ਬਣਦੀਆਂ ਹੁੰਦੀਆਂ ਸੀਗੀਆਂ। ਪਰ ਇਸ ਪਰਿਵਾਰ ਦੇ ਵਿੱਚ ਜਿਵੇਂ ਆਪਾਂ ਕਹੀਏ ਸਮਰੱਥਾ ਨਹੀਂ ਹੈਗੀ, ਘਰ ਬਣਾਉਣ ਦੀ ਸਮਰੱਥਾ ਨਹੀਂ ਹੈਗੀ, ਤਾਂ ਇਸ ਪਰਿਵਾਰ ਦੇ ਇਹ ਹਾਲਾਤ ਨੇ ਜਿਹੜੀ ਇਹਨੇ ਛੱਤ ਡਿੱਗੀ ਆ। ਤਾਂ ਤੁਹਾਨੂੰ ਤੋਂ ਦਿਖਾਵਾਂਗੇ ਇਹਦਾ ਪੂਰਾ ਮਕਾਨ ਹੀ ਇਹਨਾਂ ਦਾ ਡਿੱਗਣ ਵਾਲਾ ਹੈਗਾ। ਲੋੜਵੰਦ ਪਰਿਵਾਰ ਹੈ, ਤੁਹਾਨੂੰ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ, ਅਸੀਂ ਇਹਨਾਂ ਦਾ ਤੁਹਾਨੂੰ ਬੈਂਕ ਅਕਾਊਂਟ ਨੰਬਰ ਵੀ ਦਵਾਂਗੇ। ਦੋਸਤੋ, ਜਿਵੇਂ ਤੁਹਾਨੂੰ ਮੈਂ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਬਹੁਤ ਸਾਰੇ ਠੱਗ ਲੋਕ ਨੇਗੇ ਜਿਹੜੇ ਕਿਸੇ ਗਰੀਬ ਦੀ ਫੋਟੋ ਲਾ ਕੇ ਉਹਦਾ ਆਪਣਾ ਸਕੈਨਰ ਲਾ ਕੇ ਉਹਦੇ ਨਾਂ 'ਤੇ ਪੈਸੇ ਕਮਾ ਜਾਂਦੇ ਨੇ। ਅਸੀਂ ਤੁਹਾਨੂੰ ਇਸ ਪਰਿਵਾਰ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੱਸ ਦਿੱਤਾ, ਅਸੀਂ ਤੁਹਾਨੂੰ ਬੈਂਕ ਅਕਾਊਂਟ ਨੰਬਰ ਵੀ ਦਵਾਂਗੇ ਤਾਂ ਕਿ ਤੁਸੀਂ ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਕਰ ਸਕਦੇ ਹੋ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕਦੇ ਹੋ। ਤਾਂ ਤੁਹਾਨੂੰ ਮੈਂ ਦੱਸਦਾ ਮੈਂ ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਬੁਗਰਾ ਪਿੰਡ ਹੈ। ਤਾਂ ਆਂਟੀ ਜੀ, ਕਈ ਵਾਰੀ ਸਾਡੇ ਦੋਸਤ ਮਿੱਤਰ ਨੇ ਜਿਹੜੇ ਮੰਨ ਦਾਨੀ ਸੱਜਣ ਨੇ, ਉਹ ਤੁਹਾਡੇ ਘਰ ਤੱਕ ਆਉਣਾ ਚਾਹੁੰਦੇ ਆ ਨਾ, ਤੇ ਮਤਲਬ ਉਹ ਮਤਲਬ ਉਹ ਜਾਣਨਾ ਚਾਹੁੰਦੇ ਵੀ ਤੁਹਾਡਾ ਘਰ ਕਿੱਥੇ ਜੇ ਬਣਿਆ ਹੋਇਆ, ਜੇ ਮਤਲਬ ਘਰੇ ਆਉਣ ਤਾਂ ਕਿੱਥੇ ਜਾਣ, ਜੇ ਤੁਹਾਡਾ ਐਡਰੈਸ ਕੀ ਹੈ?
ਹਾਂ, ਨਾ ਆ ਜਾਣ, ਕਦੋਂ ਮਰਜ਼ੀ ਆ ਜਾਣ। ਅਮ ਸਾਡਾ
ਮਹੱਲਾ ਕਿਹੜਾ ਹੈਗਾ ਜੀ ਮਹੱਲਾ?
ਮਤਲਬ ਬਾਲਮੀਕ ਚੌਂਕ ਨੇੜੇ ਧਰਮਸ਼ਾਲਾ ਮਜ਼੍ਹਬੀ ਸਿੱਖਾਂ।
ਠੀਕ ਹੈ, ਠੀਕ ਹੈ। ਦੋਸਤੋ, ਆਂਟੀ ਨੇ ਤੁਹਾਨੂੰ ਐਡਰੈਸ ਦਿੱਤਾ, ਇਹਦਾ ਇਹਦਾ ਮੁਹੱਲਾ ਬਾਲਮੀਕ ਹੈ ਤੇ ਨੇੜੇ ਘਰ ਧਰਮਸ਼ਾਲਾ ਦੇ ਘਰ ਦੇ ਕੋਲੇ ਧਰਮਸ਼ਾਲਾ ਬਣੀ ਹੋਈ ਹੈਗੀ। ਤੇ ਕੋਈ ਵੀ ਬੰਦਾ ਵੀਰ ਆ ਕੇ ਇਹਨਾਂ ਦਾ ਪਹਿਲਾਂ ਘਰ ਦੇਖਣਾ ਚਾਹੁੰਦਾ ਤਾਂ ਦੇਖ ਸਕਦਾ। ਪਹਿਲਾਂ ਆਦਾ ਮਤਲਬ ਜੋ ਤੁਹਾਡੇ ਮਨ ਦੇ ਵਿੱਚ ਜਿੱਦਾਂ ਹੁੰਦਾ ਗਾ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਇਸ ਪਰਿਵਾਰ ਦੇ ਕੀ ਹਾਲਾਤ ਨੇ। ਦੇਖੋ ਤੇ ਬੱਚੇ ਨੇਗੇ, ਤਾਂ ਕਾਫੀ ਜਿਹੜੇ ਹਾਲਾਤ ਨੇ ਪਰਿਵਾਰ ਦੇ, ਬਹੁਤ ਮਾੜੇ ਹਾਲਾਤ ਨੇ।
ਪੰਜ ਸੱਤ ਘਰਾਂ ਦਾ ਅਸੀਂ ਕੰਮ ਵੀ ਕਰਦੇ ਹਾਂ ਪਿੰਡ 'ਚ, ਫੇਰ ਰੋਟੀ ਖਾਂਦੇ ਹਾਂ।
ਅੱਛਾ ਜੀ, ਮੈਂ ਤਾਂ ਕੋਈ ਗੋ ਗੋ ਠੀਕ ਹੈ,
ਹਾਂ ਹਾਂ, ਗੋਹਾ ਕੂੜਾ ਸਿੱਟਦੇ ਹਾਂ। ਹਾਂ, ਗੋਹਾ ਕੂੜਾ ਸਿੱਟਦੇ ਹਾਂ। ਹਾਂ, ਤੇ ਵੀ ਕੋਈ ਗੁੰਜਾਇਸ਼ ਹੀ ਨਹੀਂ ਹੈਗੀ ਘਰੇ, ਘਰ ਤਾਂ ਕਿੱਥੋਂ ਪਾਲਾਂਗੇ, ਢਿੱਡ ਭਰਨ ਦੀ ਗੁੰਜਾਇਸ਼ ਵੀ ਨਹੀਂ।
ਠੀਕ ਹੈ, ਠੀਕ ਹੈ।
ਹਾਂ ਵੀ ਹਾਂ ਵੀ ਢਿੱਡ ਭਰਨ ਦੀ ਗੁੰਜਾਇਸ਼ ਵੀ ਨਹੀਂ ਬੱਚਿਆਂ ਦੀ, ਵੀ ਕੰਮ ਕਰਕੇ ਆਉਂਦੇ ਫਿਰ ਰੋਟੀ ਲੈ ਕੇ ਆਉਂਦੇ ਹਾਂ।
ਦੋਸਤੋ, ਆਂਟੀ ਨੇ ਦੱਸਿਆ ਕਿ ਹਾਂਜੀ, ਠੀਕ ਹੈ,
ਹਾਂ, ਅਗਲੇ ਦਿਲ ਮੰਨਦਾ ਅਗਲਾ ਚੀਜ਼ ਵੱਧ ਵੀ ਦੇ ਦਿੰਦਾ, ਨਹੀਂ ਦਿਲ ਮੰਨਦਾ ਅਗਲਾ ਨਹੀਂ ਵੀ ਦਿੰਦਾ, ਅਗਲਾ ਕਹਿੰਦਾ ਰੋਜ਼ ਕਿੱਥੋਂ ਦੇਈਏ, ਅਗਲਾ ਕੋਈ ਉਹ ਨਹੀਂ ਕਰਦਾ।
ਠੀਕ ਹੈ। ਅੱਛਾ ਦੋਸਤੋ, ਅਕਸਰ ਮੈਂ ਤੁਹਾਡੇ ਸਾਹਮਣੇ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ। ਜਿਵੇਂ ਤੁਸੀਂ ਆਂਟੀ ਨੇ ਦੱਸਿਆ ਕਿ ਛੇ ਸੱਤ ਘਰਾਂ ਦਾ ਪਰਿਵਾਰ ਦਾ ਗੋਹਾ ਕੂੜਾ ਸੱਟ ਕੇ ਫੇਰ ਪਰਿਵਾਰ ਦੇ ਲਈ ਢਿੱਡ ਭਰਨ ਦੇ ਲਈ ਇਹ ਕੁਛ ਲੈ ਕੇ ਆਉਂਦੇ। ਬਹੁਤ ਮਾੜੇ ਹਾਲਾਤ ਨੇ ਪਰਿਵਾਰ ਦੇ। ਕਈ ਵਾਰੀ ਤਾਂ ਇੱਦਾਂ ਦੇ ਪਰਿਵਾਰ ਸਾਹਮਣੇ ਆਉਂਦੇ ਆ, ਮੇਰੇ ਵੀ ਉੱਥੇ ਧਾਰ ਨਿਕਲ ਜਾਂਦੀ ਆ ਉਹ ਪਰਿਵਾਰ ਦੇ ਹਾਲਾਤਾਂ ਨੂੰ ਦੇਖ ਕੇ। ਜਿਵੇਂ ਮੈਂ ਤੁਹਾਨੂੰ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਆ ਜਿਹੜੇ ਬਹੁਤ ਵਿਰਲੇ ਲੋਕ ਨਿਭਾਉਂਦੇ ਨੇ। ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਪਰਿਵਾਰ ਦਾ ਚੰਗਾ ਸਮਾਂ ਆਉਂਦਾ ਹੈ, ਇਸ ਪਰਿਵਾਰ ਦੀ ਛੱਤ ਬਦਲੀ ਜਾਂਦੀ ਹੈ, ਇਹ ਪਰਿਵਾਰ ਦਾ ਮਕਾਨ ਬਦਲ ਜਾਂਦਾ ਹੈ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ 'ਚ ਕਾਮਯਾਬ ਹੋਏ ਹਾਂ। ਦੋਸਤੋ, ਬਹੁਤ ਸਾਰੇ ਦਾਨੀ ਸੱਜਣ ਨੇ, ਜਿਵੇਂ ਆਪਾਂ ਦੇਖਿਆ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਅੱਜ ਹੜ੍ਹ ਆਏ ਨੇ, ਫਾਜ਼ਿਲਕਾ ਦੀ ਗੱਲ ਕਰੀਏ, ਸਤਲੁਜ ਦੀ ਦਰਿਆ ਦੀ ਗੱਲ ਕਰੀਏ, ਤਾਂ ਆਪਾਂ ਕਿਤੇ ਵੀ ਪਾਣੀ ਦੀ ਗੱਲ ਕਰੀਏ ਤਾਂ ਸਾਡੇ ਪੰਜਾਬੀ ਚੜ੍ਹ ਵੱਧ ਕੇ ਫਿਲਮ ਇੰਡਸਟਰੀ ਵਾਲੇ ਕਲਾਕਾਰਾਂ ਨੇ ਵੀ ਆਪਾਂ ਕਹਿ ਦਈਏ ਚੜ੍ਹ ਵੱਧ ਕੇ ਉਹਨਾਂ ਪਰਿਵਾਰਾਂ ਦੀ ਮਦਦ ਕਰਨ ਲਈ ਪਹੁੰਚੇ ਹੋਏ ਨੇ। ਪਰ ਕਿਤੇ ਨਾ ਕਿਤੇ ਜਾ ਕੇ ਅਸੀਂ ਆਪਣੇ ਪਿੰਡ, ਆਪਣੇ ਨਗਰ ਵਿੱਚ ਵੀ ਝਾਤੀ ਮਾਰ ਲਈਏ ਵੀ ਸਾਡੇ ਨਗਰ ਦੇ ਵਿੱਚ ਵੀ ਐਸੇ ਲੋਕ ਬੈਠੇ ਨੇ ਜਿਨ੍ਹਾਂ ਦੇ ਦੋ ਵਕਤ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋਇਆ ਵਾ।
ਘਰ ਵਾਲਾ ਸੀ ਉਹ ਵੀ ਮੁੱਕ ਗਿਆ, ਮੁੰਡਾ ਵੀ ਮੁੱਕ ਗਿਆ, ਇੱਕ ਰਹਿ ਗਿਆ ਵਿਚਾਰਾ, ਉਹ ਆਪਦਾ ਟਾਈਮ ਪਾਸ ਮਸਾਂ ਕਰਦਾ।
ਠੀਕ ਠੀਕ ਹੈ ਜੀ।
ਹਾਂ।
ਮਾਤਾ ਨੇ ਤੁਹਾਨੂੰ ਆਪਣਾ ਪੂਰਾ ਦਰਦ ਦੱਸਿਆ ਨਾ, ਪੂਰੇ ਹਾਲਾਤਾਂ ਬਾਰੇ ਦੱਸਿਆ ਤੁਹਾਨੂੰ। ਜੇਕਰ ਕੋਈ ਵੀ ਬੰਦਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ।
ਇੱਧਰ ਨਾ ਤਾਈ ਦੀ ਫੋਟੋ ਬਣਾ ਲਈ।
ਦੋਸਤੋ, ਜਿਵੇਂ ਤੁਹਾਨੂੰ ਇਸ ਪੂਰੇ ਘਰ ਦੇ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜਾਂਦੇ ਜਾਂਦੇ ਦੋਸਤੋ, ਮੈਂ ਤੁਹਾਨੂੰ ਇਹ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾ ਕਿ ਆਪਾਂ ਬਹੁਤ ਸਾਰੇ ਜਿਹੜੇ ਖਰਚੇ ਆ, ਬਹੁਤ ਫਜ਼ੂਲ ਖਰਚੇ ਕਰਦੇ ਹੁੰਦੇ ਆ। ਜੇਕਰ ਉਹਦੇ ਵਿੱਚ ਜਿਵੇਂ ਮੈਂ ਦਸਵਾਂ ਦਸੌਂਧ ਦੀ ਗੱਲ ਕਰੀਏ ਆਪਾਂ, ਜੇ ਬੰਦਾ ਕੋਈ ਥੋੜ੍ਹੇ ਤੋਂ ਥੋੜ੍ਹਾ ਵੀ ਕੱਢ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਮੇਰੇ ਖਿਆਲ ਦੇ ਵਿੱਚ ਇਸ ਮਕਾਨ ਜਿਹੜੇ ਇਸ ਘਰ ਦੀ ਛੱਤ ਬਣ ਜਾਵੇਗੀ। ਜਿਵੇਂ ਆਪਾਂ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਵੀ ਦੋ ਦੋ ਲੱਖ ਰੁਪਈਆ, ਢਾਈ ਢਾਈ ਲੱਖ ਰੁਪਈਆ ਮਕਾਨਾਂ ਲਈ ਦਿੱਤਾ ਜਾਂਦਾ ਗਾ, ਪਰ ਆਂਟੀ ਜੀ ਕਹਿੰਦੇ ਆ ਸਾਡੇ ਕੋਲ ਤੱਕ ਕਿਸੇ ਨਾ ਪਹੁੰਚ ਕੀਤੀ ਹੈ, ਨਾ ਹੀ ਕੋਈ ਸਾਡੀ ਗੱਲਬਾਤ ਸੁਣਦਾ ਗਾ।
ਜੇਕਰ ਸਾਡੀ ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਦੀ ਹੈ, ਪ੍ਰਸ਼ਾਸਨ ਦੇਖਣ ਤੋਂ ਬਾਅਦ ਜਾਂ ਕੋਈ ਵੀ ਬੰਦਾ ਪਾਰਟੀ ਵਿੱਚ ਤੋਂ ਉੱਪਰ ਉੱਠ ਕੇ ਜੇਕਰ ਇਸ ਘਰ ਦੀ ਛੱਤ ਬਦਲਦਾ, ਇਸ ਘਰ ਦਾ ਮਕਾਨ ਬਦਲਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਬੁਗਰਾ ਪਿੰਡ ਦੇ ਇਸ ਆਂਟੀ ਮਨਜੀਤ ਕੌਰ ਦੇ ਪਰਿਵਾਰ ਦੇ ਹਾਲਾਤ ਦਿਖਾਏ ਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।